ਵੈਸੇ ਮੈਂ ਦੇਖਦਾ ਦੁਨੀਆਦਾਰੀ ਇੰਨੀ ਅਜੀਬ ਹੈ ਨਾ, ਜੇ ਤਾਂ ਕਿਸੇ ਨੂੰ ਮੁਹੱਬਤ ਕਰਦੇ ਨੇ ਦਿਲੋਂ, ਅਗਲਾ ਦੇ ਜਾਵੇ ਧੋਖਾ ਤਾਂ ਕਹਿਣਗੇ ਦੁਨੀਆ ਕਾਬਲ ਹੀ ਨਹੀਂ ਪਿਆਰ ਦੇ, ਦੁਨੀਆ ਇਦਾਂ, ਦੁਨੀਆ ਉਦਾਂ। ਜਦੋਂ ਕੋਈ ਤੁਹਾਨੂੰ ਪਿਆਰ ਕਰੇ ਬੇਸ਼ੁਮਾਰ ਬਿਨਾਂ ਕਿਸੇ ਮਤਲਬ ਤੋਂ, ਫਿਰ ਤੁਸੀਂ ਕਹਿੰਦੇ ਹੋ ਕੋਈ ਤਾਂ ਮਤਲਬ ਹੋਏਗਾ ਇਹਦਾ, ਕੋਈ ਤਾਂ ਗੱਲ ਹੋਏਗੀ। ਕਦੀ ਬਹਿ ਕੇ ਵਿਚਾਰੋ ਚਾਹੁੰਦੇ ਕੀ ਹੋ। ਔਰ ਵੈਸੇ ਵੀ ਜ਼ਿੰਦਗੀ ਜਦੋਂ ਕੋਈ ਤੁਹਾਡੇ ਤੇ ਬਲਾਈਂਡਲੀ ਟਰਸਟ ਕਰਦਾ ਹੋਵੇ ਨਾ, ਬਲਾਈਂਡਲੀ ਪਿਆਰ ਕਰਦਾ ਹੋਵੇ, ਤੁਹਾਨੂੰ ਦਿਲੋਂ ਮੁਹੱਬਤ ਕਰਦਾ ਹੋਵੇ, ਉਹਦੇ ਨਾਲ ਕਦੀ ਉਸਤਾਦੀ ਨਾ ਕਰਿਓ। ਯਾਦ ਰੱਖਿਓ, ਕਦੀ ਉਹਨੂੰ ਬੇਵਕੂਫ ਨਾ ਸਮਝਿਓ। ਉਸ ਪਿਆਰ ਨੂੰ ਕਦੀ ਓਪਰਚੁਨਿਟੀ ਨਾ ਸਮਝਿਓ ਕਿ ਲੈ ਵੀ ਉਹ ਤਾਂ ਮੇਰੇ ਬੜੇ ਕਹਿਣੇ 'ਚ ਹੈ, ਮੈਂ ਚਾਹਾਂ ਤੇ ਹੁਣ ਐ ਕਰਦਾ, ਮੈਂ ਚਾਹਾਂ ਤੇ ਉਹਨੂੰ ਨਚਾ ਦਾਂ, ਮੈਂ ਚਾਹਾਂ ਤਾਂ ਉਹਨੂੰ ਬਿਠਾ ਦਾਂ। ਕਦੀ ਨਾ ਸੋਚੋ ਏਦਾਂ, ਕਿਉਂਕਿ ਇੱਕ ਨਾ ਇੱਕ ਦਿਨ ਜਦੋਂ ਦੋ ਤਿੰਨ ਸਾਲਾਂ ਬਾਅਦ ਉਹ ਬੰਦਾ ਮੈਚੁਰ ਹੋਏਗਾ, ਉਹਨੂੰ ਸਮਝ ਲੱਗੇਗੀ ਕਿ ਤੁਸੀਂ ਉਹਦੇ ਨਾਲ ਇਹ ਕੁਝ ਕੀਤਾ ਸੀ, ਉਹਦਾ ਮੁਹੱਬਤ ਤੋਂ ਵਿਸ਼ਵਾਸ ਉੱਠ ਜਾਏਗਾ। ਇਸ ਕਰਕੇ ਜਦੋਂ ਕੋਈ ਤੁਹਾਡੇ ਤੇ ਬਲਾਈਂਡਲੀ ਟਰਸਟ ਕਰੇ, ਮੁਹੱਬਤ ਕਰੇ, ਉਹਨੂੰ ਕਦੀ ਕੈਸ਼ ਨਾ ਕਰਿਓ, ਓਪਰਚੁਨਿਟੀ ਸਮਝ ਕੇ ਕਦੀ ਉਹਨਾਂ ਨਾਲ ਧੋਖਾ ਨਾ ਕਰਿਓ।